ਅਤੇ ਐਸਕੇਐਮ ਗੈਰ ਰਾਜਨੀਤਿਕ ਵੱਲੋਂ ਉਹਦਾ ਸਮਾਂ ਵੀ ਨਿਸ਼ਚਿਤ ਕਰ ਦਿੱਤਾ ਗਿਆ, 7 ਵਜੇ ਤੋਂ ਲੈ ਕੇ 4 ਵਜੇ ਤੱਕ ਜਿਹੜਾ ਸਵੇਰ ਤੋਂ ਬੰਦ ਹੋ ਜਾਊਗਾ। ਸ਼ਟਰ ਡਾਊਨ, ਹਰ ਤਰ੍ਹਾਂ ਦਾ ਕੰਪਲੀਟ ਬੰਦ ਜਿਹੜਾ ਵਾ ਉਹ ਸ਼ਾਮ 4 ਵਜੇ ਤੱਕ ਰਹੂਗਾ। ਇਹਦੇ ਲਈ ਸਾਰਿਆਂ ਪੰਜਾਬ ਵਾਸੀਆਂ ਤੋਂ ਅਸੀਂ ਸਹਿਯੋਗ ਦੀ ਮੰਗ ਕੀਤੀ ਹੈਗੀ ਆ। 26 ਨੂੰ ਖਨੌਰੀ ਬਾਰਡਰ ਤੇ 11 ਵਜੇ ਅਸੀਂ ਸੱਦਾ ਪੱਤਰ ਵੀ ਭੇਜੇ, ਪ੍ਰੈਸ ਨੂੰ ਜਾਰੀ ਕਰ ਦਾਂਗੇ। ਜਿੰਨੀਆਂ ਵੀ ਜਥੇਬੰਦੀਆਂ, ਚਾਹੇ ਉਹ ਤੁਸੀਂ ਵਰਕਰ ਯੂਨੀਅਨ ਆ, ਆਸ਼ਾ ਵਰਕਰ ਯੂਨੀਅਨ ਆ, ਟਰੱਕ ਯੂਨੀਅਨ ਆ, ਸਟੂਡੈਂਟ ਯੂਨੀਅਨ ਆ, ਟਰਾਂਸਪੋਰਟ ਯੂਨੀਅਨ ਆ, ਪੀਆਰਟੀਸੀ ਬੱਸ ਮੁਲਾਜ਼ਮ ਯੂਨੀਅਨ ਆ, ਰੋਡਵੇਜ ਬੱਸ ਵਾਲੇ ਯੂਨੀਅਨ ਆ, ਪ੍ਰਾਈਵੇਟ ਬੱਸ ਮੁਲਾਜ਼ਮ ਯੂਨੀਅਨ ਆ, ਪਟਵਾਰੀ ਯੂਨੀਅਨ ਆ, ਕੰਪਿਊਟਰ ਯੂਨੀਅਨ ਆ, ਪਟਵਾਰੀ ਕਾਨੂੰਗੋ ਯੂਨੀਅਨ ਆ, ਯੂਨੀਵਰਸਿਟੀ ਸਟੂਡੈਂਟ ਨੇ, ਕਾਲਜਾਂ ਦੇ ਪ੍ਰੋਫੈਸਰ ਯੂਨੀਅਨਾਂ ਨੇ, ਰੇਹੜਾ ਫੜ੍ਹੀ ਵਾਲੇ ਯੂਨੀਅਨ ਆ, ਮਜ਼ਦੂਰ ਯੂਨੀਅਨ ਨੇ, ਭੱਠਾ ਮਜ਼ਦੂਰ ਯੂਨੀਅਨ ਆ, ਰਿਕਸ਼ਾ ਯੂਨੀਅਨ, ਆਟੋ ਯੂਨੀਅਨ, ਚੌਂਕੀਦਾਰਾ ਯੂਨੀਅਨ, ਨੰਬਰਦਾਰ ਯੂਨੀਅਨ, ਆੜ੍ਹਤੀ ਯੂਨੀਅਨ, ਪੱਲੇਦਾਰ union, water supply worker union, trade ਯੂਨੀਅਨਾਂ, ਐਡਵੋਕੇਟ ਯੂਨੀਅਨ, ਬਿਜਲੀ ਕਰਮਚਾਰੀ ਯੂਨੀਅਨ, ਸਾਬਕਾ ਸੈਨਿਕ ਯੂਨੀਅਨ ਸਮੇਤ ਹਰ ਤਰ੍ਹਾਂ ਦੇ ਜਿਹੜੇ ਮੁਲਾਜ਼ਮ ਆ, ਉਹਨਾਂ ਨੂੰ ਅਸੀਂ ਸੱਦਾ ਦਿੱਤਾ ਹੈਗਾ ਵਾ। ਔਰ ਇਹ ਸੱਦਾ ਵਾ ਤੁਹਾਡੇ ਤੱਕ ਵੀ ਭੇਜ ਦਾਂਗੇ, ਸੱਦਾ ਪੱਤਰ ਦੇ ਰਹੇ ਹਾਂ। ਔਰ ਇਹਦੇ ਨਾਲ ਦੀ ਨਾਲ ਅੱਜ ਡੱਲੇਵਾਲ ਸਾਹਿਬ ਜੀ ਦਾ ਮਰਨ ਵਰਤ ਜਿਹੜਾ ਵਾ ਉਹ 29ਵੇਂ ਦਿਨ ਵਿੱਚ ਦਾਖਲ ਹੋ ਚੁੱਕਾ ਵਾ ਤੇ ਜਿਹੜਾ 13 ਫਰਵਰੀ ਤੋਂ ਅੰਦੋਲਨ ਚੱਲ ਰਿਹਾ, ਉਹ ਕਹਿ ਲਓ ਵੀ ਅੱਜ 315ਵੇਂ ਦਿਨ ਵਿੱਚ ਦਾਖਲ ਹੋ ਚੁੱਕਾ ਵਾ। ਜਿਹੜਾ ਪੰਜਾਬ ਬੰਦ ਦੇ ਵਿੱਚ ਅਸੀਂ ਪ੍ਰਚਾਰ ਪ੍ਰੋਪੇਗੈਂਡਾ ਲੈ ਕੇ ਜਾਣਾ ਵਾ, ਪੂਰੇ ਪੰਜਾਬ ਦੇ ਵਿੱਚ ਸਾਰੀਆਂ ਜਥੇਬੰਦੀਆਂ ਦੋਵਾਂ ਫੋਰਮਾਂ ਦੀਆਂ, ਬਹੁਤ ਸਾਰੀਆਂ ਆਪਣੀਆਂ ਆਜ਼ਾਦ ਤੌਰ ਤੇ ਜਥੇਬੰਦੀਆਂ ਵੀ ਸਾਡੀ ਸਪੋਰਟ ਕਰ ਰਹੀਆਂ। ਇਹ 'ਚ ਰਹਿ ਗਿਆ ਅਸੀਂ ਜਿਹੜੇ ਟਰਾਂਸਪੋਰਟਰਾਂ ਦੇ ਮਾਲਕ ਆ, ਬਹੁਤ ਸਾਰੀਆਂ ਨਾਲ ਵੀ ਅੱਜ ਫੋਨ ਤੇ ਗੱਲ ਕੀਤੀ ਆ, ਉਹ ਵੀ ਸਾਡੇ ਵਿੱਚ ਸ਼ਾਮਲ ਹੋ ਕੇ ਸਾਡੀ ਹਮਾਇਤ ਕਰਨਗੇ। ਠੀਕ ਹੈ ਜੀ। ਅਸੀਂ 27 ਨੂੰ ਅੰਮ੍ਰਿਤਸਰ ਦੇ ਵਿੱਚ, ਪੂਰਾ ਅੰਮ੍ਰਿਤਸਰ ਲਗਭਗ ਕਹਿ ਲਓ, ਸਾਡੀਆਂ 20 ਜ਼ੋਨਾਂ ਨੇ। ਇਸੇ ਤਰ੍ਹਾਂ ਪੰਜਾਬ ਦੇ ਵਿੱਚ ਚਾਹੇ ਉਹ ਤਰਨਤਾਰਨ ਹੋਵੇ, ਗੁਰਦਾਸਪੁਰ ਹੋਵੇ, ਜਲੰਧਰ ਹੋਵੇ, ਲੁਧਿਆਣਾ ਹੋਵੇ, ਪਟਿਆਲਾ ਹੋਵੇ, ਮੋਹਾਲੀ ਹੋਵੇ, ਰੋਪੜ ਹੋਵੇ, ਹੁਸ਼ਿਆਰਪੁਰ ਹੋਵੇ, ਚਾਹੇ ਬਠਿੰਡਾ ਹੋਵੇ, ਚਾਹੇ ਉਹ ਮਾਨਸਾ ਹੋਵੇ, ਫਿਰੋਜ਼ਪੁਰ ਹੋਵੇ, ਪੰਜਾਬ ਦੇ ਤਮਾਮ ਜ਼ਿਲ੍ਹਿਆਂ ਵਿੱਚ ਪ੍ਰਚਾਰ ਪ੍ਰੋਪੇਗੈਂਡਾ ਆਪਣਾ ਜਾਊਗਾ। ਤੁਹਾਨੂੰ ਲੱਗੂਗਾ 20 ਦੀਆਂ 20 ਜ਼ੋਨਾਂ 27 ਨੂੰ ਸਵੇਰੇ 8 ਵਜੇ ਤੋਂ ਪ੍ਰਚਾਰ ਮੁਹਿੰਮ ਕਰਨਗੀਆਂ, ਚਾਹੇ ਜਲੰਧਰ ਰੋਡ ਹੋਵੇ, ਚਾਹੇ ਮਹਿਤਾ ਰੋਡ ਹੋਵੇ, ਚਾਹੇ ਮਜੀਠਾ ਰੋਡ ਹੋਵੇ, ਸੰਗਤਪੁਰਾ ਰੋਡ, ਅੰਮ੍ਰਿਤਸਰ ਦੀ ਗੱਲ ਕਰ ਰਿਹਾ ਮੈਂ, ਗੁਰੂ ਕਾ ਰੋਡ ਹੋਵੇ, ਅਜਨਾਲਾ ਰੋਡ ਹੋਵੇ, ਅਟਾਰੀ ਰੋਡ ਹੋਵੇ, ਅਗਲੇ ਬੰਨੇ ਝਬਾਲ ਰੋਡ ਹੋਵੇ ਤੇ ਇਹਦੇ ਕੋਲ ਤਰਨਤਾਰਨ ਰੋਡ ਹੋਣ, ਜਿਹੜੀਆਂ ਮੇਨ ਰੋਡਾਂ ਤੇ ਐਨ ਸ਼ੁਰੂ ਕਰਕੇ ਉੱਥੋਂ ਤੇ ਪੂਰੇ ਬੱਸ ਸਟੈਂਡ ਤੱਕ ਹਰ ਘਰ ਘਰ ਦੇ ਵਿੱਚ ਜਿਹੜਾ ਪ੍ਰਚਾਰ ਸਾਡਾ ਲੈ ਕੇ ਜਾਵਾਂਗੇ ਅਸੀਂ। ਇਹ ਸਾਡਾ ਅਸੀਂ ਅੱਜ ਆਪਣੀ ਅੰਮ੍ਰਿਤਸਰ ਦੀ ਜਿਹੜੀ ਮੀਟਿੰਗ ਦਾ ਸੱਦਾ ਅਸੀਂ ਦਿੱਤਾ, ਉਹ ਬੰਦ ਨੂੰ ਸਫਲ ਕਿੱਦਾਂ ਕਰਨਾ, ਕਿਵੇਂ ਸਾਡੇ ਦੁਕਾਨਦਾਰਾਂ ਤੱਕ, ਕਿਵੇਂ ਸਾਡੇ ਛੋਟੇ ਲਘੂ ਉਦਯੋਗ ਤੱਕ, ਕਿਵੇਂ ਸਾਡੇ ਰੇਹੜੀ ਫੜ੍ਹੀ ਵਾਲਿਆਂ ਤੱਕ, ਕਿਵੇਂ ਆ ਸਾਡੇ ਲਾਗੇ ਵੱਲਾ ਸਬਜ਼ੀ ਮੰਡੀ ਹੈਗੀ ਆ, ਸਾਰਿਆਂ ਨੂੰ ਵੀ ਕਿਵੇਂ ਸੱਦਾ ਲੋਕਾਂ ਤੱਕ ਪਹੁੰਚਾਉਣਾ, ਉਹਦਾ ਪ੍ਰੋਗਰਾਮ ਅੱਜ ਅਸੀਂ ਇੱਥੇ ਇਕੱਠੇ ਹੋ ਗਏ ਆ, ਅੱਜ ਬਣਾ ਰਹੇ ਹੈਗੇ। ਇਸੇ ਤਰ੍ਹਾਂ ਪੰਜਾਬ ਦੇ ਵਿੱਚ ਪ੍ਰੋਗਰਾਮ ਬਣ ਰਹੇ ਆ। तो आज जो दोनों फोरमों ने निर्णय लिया है कि लगभग हम लोग 7 से 4 बजे तक 30 सितंबर को जो पंजाब बंद है, उनका टाइमिंग है सुबह 7 बजे से लेके 4 बजे तक। खनौरी बॉर्डर के ऊपर हम लोग 26 को सभी जो ट्रेड यूनियंस है, सैकड़े ट्रेड यूनियंस है हमारे पंजाब में, सभी को हमने न्योता दिया है कि पंजाब बंद में हमारा सहयोग करें, तो उसके लिए सभी को हमने न्योता दे दिया है। और इसी के साथ साथ डल्लेवाल जी का आमरण अनशन 29वें दिन में दाखिल हो गया और हमारा मोर्चा 315 दिन में दाखिल हो चुका है शंभू और खनौरी और रतनपुरा। और अमृतसर में प्रचार मुहिम करने के लिए हम लोग पूरे अमृतसर समेत, जैसे गुरदासपुर है, पठानकोट है, बटाला है, तरन तारन, फिरोजपुर, बठिंडा, इसके साथ मानसा, पटियाला, मोहाली, रोपड़, लुधियाना, जलंधर, पूरे तमाम पंजाब के जिलों में ये प्रचार मुहिम शुरू कर दिया कि किस तरह से संदेश है जो आम दुकानदार के पास, हमारा लघु व्यापारी के पास, ट्रांसपोर्टर के पास, जो सब्जी मंडी है, दाना मंडी है, सभी के पास हमारा कार्यक्रम जाए कि 30 को पंजाब बंद रहेगा उसके लिए। और अमृतसर को हम 27 में स्पेशल मुहिम ये चलाएंगे। जो कल हमने देखा किसान दिवस था और धनखड़ साहब कुछ बातें कर रहे थे, कुछ भी भाजपा ने इस तरह का प्रोग्राम नहीं दिया कि जो किसान दिवस को समर्पित हो। आज भी किसान 27 रुपए के ऊपर एक दिन में गुजारा कर रहा है। और जिन चौधरी चरण सिंह जी का नाम लिया गया और उनका ये कहना था कि जो आर्थिकता का विकास है वो देश के किसान मजदूर के खेत खलिहानों से होकर निकलता है। तो भाजपा अभी जो हम देख रहे हैं, जो अभी आंदोलन हमारा चल रहा है, देश के प्रधानमंत्री जी किसान मजदूर के लीडर से बात नहीं करना चाहते, घमंडी हैं। जो कल सुनील जाखड़ जी ने बोला कि डल्लेवाल जी के आमरण अनशन को छुड़वाना चाहिए, हमारा कहना है कि देश के प्रधानमंत्री जी की जिद छुड़वानी चाहिए। गृह मंत्री जी जिद छोड़े, किसानों की बात माने। अगर देश के प्रधानमंत्री जी आगे बढ़ेंगे, किसानों मजदूरों की मांगों के ऊपर ध्यान देंगे तो मसला हल हो सकता है। डल्लेवाल जी की सेहत के बारे में भी सोचा जा सकता है। इसी के साथ साथ पंजाब केंद्र सरकार ने एमएसपी लीगल गारंटी कानून देने से भाग रही है, किसान मजदूर का कर्ज माफी से भाग रही है और जो केंद्र ने अभी फैसला कर लिया है, जो सबको पंजाब वासियों को ध्यान से देखना चाहिए कि जो मंडीज को प्राइवेट करने का नया जो खरड़ा पूरे देश भर के राज्यों को भेजा उन्होंने, पंजाब में भी आ गया कि जितने सैलो गोदाम्स हैं उनको खेती मंडी यार्ड घोषित कर दीजिए, ये निजी मंडी हो जाएगी। तो एपीएमसी एक्ट में संशोधन किए, तो दोनों फोरमों ने निर्णय लेके ये बोला था कि जो पंजाब सरकार है विधानसभा का इजलास बुलाकर जो उन्होंने खरड़ा भेजा है हमें खेती मंडी को निजी हाथ देने में, उसको रद्द करना चाहिए और विधानसभा में जो हमारी 12 मांगे हैं उनको पूरा करने के लिए भगवंत मान सरकार जो मता डाले उस विधानसभा इजलास में। तो ये दोनों फोरमों ने निर्णय ले रखा और अभी पंजाब वालों को समझ लेना चाहिए कि अब जो तीन कृषि कानून जो खेती मंडी को निजी हाथों में देने के लिए आ गए थे, पूरा खेती सेक्टर को बर्बाद करने के लिए, वो दोबारा केंद्र ने फिर निकाल लिए हैं। देखिए, अगर पंजाब खेती पर निर्भर है, अगर खेतों में हमारी खेती की उपज अच्छी होगी, उसका पैसा खेतिहर मजदूर और किसान के पास होगा, तो वो छोटे दुकानदार की खरीदी करने जाएगा। जितना भी पंजाब में कारोबार चल रहा है वो तभी चलेगा अगर किसान और खेत मजदूर जो सबसे बड़ा खपतकार है उसके पास चंद पैसे होंगे, भट्ठे का काम चलेगा, कोई भी कारोबार खेती के ऊपर डिपेंड करता। तो सभी पंजाबी जो 3 करोड़ पंजाबी हैं आज शंभू और खनौरी की आवाज से आवाज लगा रहे हैं और पूरा 140 करोड़ अवाम देश का वो भी बॉर्डरों से जो आवाज उठ रही है उसके साथ आवाज उठा रहा है। और अब भाजपा के अंदर, स्वयं सरकार के अंदर एक किस्म की बौखलाहट है और बौखलाहट में बहुत सी बयानबाजी करी जा रही है जो हम ये देख रहे हैं। तो ਅੱਜ ਫੇਰ ਮੇਰਾ ਸੱਦਾ ਵਾ ਸਾਰੇ ਪੰਜਾਬੀਆਂ ਨੂੰ ਵੀ 30 ਦੇ ਬੰਦ ਵਿੱਚ ਸਾਥ ਦੇਵੇ। ਮੇਰੇ ਨਾਲ ਰੋਡਵੇਜ ਦੇ ਆਪਣੇ ਆਗੂ ਸਾਡੇ ਨਾਲ ਆਏ ਆ ਜੀ। ਅਸੀਂ ਬੱਸ ਸਟੈਂਡ ਅੰਮ੍ਰਿਤਸਰ ਦੇ ਵਿੱਚ ਮੀਟਿੰਗ ਸੱਦੀ ਸੀ ਤੇ ਕਾਫੀ ਪ੍ਰਾਈਵੇਟ ਬੱਸ ਵਾਲੇ ਵੀ, ਰੋਡਵੇਜ ਤੇ ਹੋਰ ਮੁਲਾਜ਼ਮ, ਵਾਟਰ ਸਪਲਾਈ ਵਾਲੇ ਜਥੇਬੰਦੀਆਂ ਦੇ ਲੋਕ ਆਏ ਸੀ, ਤਾਂ ਉਹਨਾਂ ਦੇ ਇੱਕ ਸਾਥੀ ਅਸੀਂ ਸੱਦ ਕੇ ਲਿਆਏ, ਉਹ ਵੀ ਦੱਸ ਦੇਣਗੇ ਆਪਣੇ ਵੱਲੋਂ ਉਹਨਾਂ ਦਾ ਕੀ ਪ੍ਰੋਗਰਾਮ ਹੈ। ਹਾਂਜੀ।
ਹਾਂਜੀ ਪ੍ਰਧਾਨ ਜੀ, ਆਪਣਾ ਨਾਮ ਦੱਸ ਕੇ, ਯੂਨੀਅਨ ਦਾ ਨਾਮ ਦੱਸ ਕੇ।
ਖਿੱਚੋ।
ਮੈਂ ਜੋਧ ਸਿੰਘ, ਸੂਬਾ ਜੁਆਇੰਟ ਸਕੱਤਰ, ਪੰਜਾਬ roadways Punbus PRTC contract worker union ਤੋਂ। ਅੱਜ ਸਾਡੇ ਕੋਲ ਅੰਮ੍ਰਿਤਸਰ ਬੱਸ ਸਟੈਂਡ ਤੇ ਆਪਣਾ ਜਨਰਲ ਸਕੱਤਰ ਜਿਹੜਾ ਪੰਧੇਰ ਸਾਹਿਬ ਪਹੁੰਚੇ ਸਨ। ਜਿਹੜੀਆਂ ਸਾਰੀਆਂ ਜਿੰਨੀਆਂ ਵੀ ਜਥੇਬੰਦੀਆਂ, ਟ੍ਰੇਡ ਜਥੇਬੰਦੀਆਂ ਜਾਂ ਟਰਾਂਸਪੋਰਟ ਜਥੇਬੰਦੀਆਂ ਨੇ, ਭਾਵੇਂ ਉਹ ਪੰਜਾਬ ਰੋਡਵੇਜ਼ ਕਰਮਚਾਰੀ ਦਲ, ਪੰਜਾਬ ਰੋਡਵੇਜ਼ ਏਟਕ, ਸਟੇਟ ਟਰਾਂਸਪੋਰਟ ਯੂਨੀਅਨ ਪੰਜਾਬ ਰੋਡਵੇਜ਼ ਤੇ ਹੋਰ ਵੀ ਜਿੰਨੇ ਵੀ ਪ੍ਰਾਈਵੇਟ, ਜਿੰਨੇ ਵੀ ਟਰਾਂਸਪੋਰਟਰ ਆ ਜਾਂ ਕੰਪਨੀਆਂ ਨੇ, ਉਹਨਾਂ ਨੂੰ ਫੋਨ ਦੇ ਉੱਤੇ ਸੰਪਰਕ ਕੀਤਾ ਗਿਆ ਤੇ ਜਿਹੜੀ 26 ਤਰੀਕ ਨੂੰ ਖਨੌਰੀ ਬਾਰਡਰ ਤੇ ਮੀਟਿੰਗ ਹੋਣ ਜਾ ਰਹੀ ਆ, ਉਹਦੇ ਵਿੱਚ ਸਾਰੇ ਹੀ ਸੂਬਾ ਜਿਹੜੇ ਲੈਵਲ ਦੇ ਲੀਡਰ ਆ, ਜਿੰਨੀਆਂ ਵੀ ਆਪਣੀਆਂ ਟ੍ਰੇਡ ਯੂਨੀਅਨਾਂ ਨੇ, ਸਾਰਿਆਂ ਨੂੰ ਉਹ ਜਿਹੜੀ ਆ ਉਹ ਬੇਨਤੀ ਕੀਤੀ ਵੀ ਉਹ ਮੀਟਿੰਗ ਦੇ ਵਿੱਚ ਜਿਹੜੀ ਆ ਉਹ ਸ਼ਮੂਲੀਅਤ ਕਰਕੇ ਤੇ ਆਪਣੀਆਂ ਜ਼ੋਨਾਂ ਦੇ ਵਿੱਚ ਮੀਟਿੰਗਾਂ ਕਰਕੇ, ਆਪਣੀਆਂ ਜਥੇਬੰਦੀਆਂ ਦੀਆਂ ਮੀਟਿੰਗਾਂ ਕਰਕੇ ਜਿਹੜਾ 30 ਤਰੀਕ ਦਾ ਜਿਹੜਾ ਬੰਦ ਦਾ ਜਿਹੜਾ ਸਫਲ ਬਣਾਉਣਾ ਵਾ, ਉਹਦੇ ਵਿੱਚ ਸਾਰੀਆਂ ਹੀ ਜਥੇਬੰਦੀਆਂ ਸ਼ਮੂਲੀਅਤ ਕਰਨਗੀਆਂ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਬੇਨਤੀ ਕਰਨਾ ਵੀ ਜਿਹੜਾ ਟਰਾਂਸਪੋਰਟ ਦਾ ਅਹਿਮ ਰੋਲ ਰਹੇਗਾ 30 ਤਰੀਕ ਨੂੰ ਬੰਦ ਦੇ ਵਿੱਚ, ਤੇ ਸਾਰੇ ਹੀ ਤਗੜੇ ਹੋ ਕੇ ਜਿਹੜੇ ਆ ਟਰਾਂਸਪੋਰਟਰ ਨੇ, ਭਾਵੇਂ ਉਹ ਪ੍ਰਾਈਵੇਟ ਆ ਤੇ ਭਾਵੇਂ ਉਹ ਸਰਕਾਰੀ ਟਰਾਂਸਪੋਰਟ ਪੀਆਰਟੀਸੀ ਆ, ਪਨ ਬੱਸ ਆ, ਰੋਡਵੇਜ ਆ, ਉਹ ਇਸ ਜਿਹੜਾ ਬੰਦ ਦੇ ਵਿੱਚ ਤਗੜੇ ਹੋ ਕੇ ਸ਼ਮੂਲੀਅਤ ਕਰਨ। ਤੇ ਜਿੰਨੇ ਵੀ ਪ੍ਰੋਗਰਾਮ ਖਨੌਰੀ ਬਾਰਡਰ ਤੋਂ ਜਿਹੜੇ ਆ ਰਹੇ ਆ, ਉਹਨਾਂ ਦੇ ਵਿੱਚ ਸਾਡੀ ਜਥੇਬੰਦੀ ਤੇ ਤਕਰੀਬਨ ਹਰ ਪ੍ਰੋਗਰਾਮ ਸ਼ਮੂਲੀਅਤ ਕਰ ਰਹੀ ਆ। ਤੇ ਹੁਣ 30 ਤਰੀਕ ਦਾ ਜਿਹੜਾ ਬੰਦ ਦਾ ਚੱਕਾ ਜਾਮ ਦਾ ਕਰਨ ਜਾਂ ਕੋਈ ਵੀ ਕਿਹੜੇ ਤਰੀਕੇ ਨਾਲ ਕਰਦੇ ਆ, ਉਹ ਸਾਰਿਆਂ ਨੂੰ ਅਸੀਂ ਮੈਸੇਜ ਲਾ ਰਹੇ ਆ, ਉਹ ਆਪਣੀਆਂ ਮੀਟਿੰਗਾਂ ਕਰਨਗੇ। 26 ਤਰੀਕ ਦੇ ਵਿੱਚ ਜਿਹੜੀ ਆ ਉਹ ਅਸੀਂ ਸਾਰੇ ਟਰਾਂਸਪੋਰਟ ਪੰਜਾਬ ਦੇ ਉੱਥੇ ਮੀਟਿੰਗ ਦੇ ਵਿੱਚ ਵੀ ਸ਼ਮੂਲੀਅਤ ਕਰਾਂਗੇ ਤੇ 27 ਤਰੀਕ ਦਾ ਪ੍ਰੋਗਰਾਮ ਜਿਹੜਾ ਇਹਨਾਂ ਦਾ ਪ੍ਰਚਾਰ ਦਾ, ਉਹਦੇ ਵਿੱਚ ਵੀ ਸ਼ਮੂਲੀਅਤ ਕਰਾਂਗੇ। ਤੇ 30 ਤਰੀਕ ਦੇ ਬੰਦ ਦੇ ਮੈਂ ਸਾਰੇ ਪੰਜਾਬ ਦੇ ਜਥੇਬੰਦੀਆਂ, ਟ੍ਰੇਡ ਜਥੇਬੰਦੀਆਂ ਨੂੰ ਬੇਨਤੀ ਕਰਨਾ ਤੇ ਸਾਰੇ ਹੀ ਇਸ ਜਿਹੜਾ ਪ੍ਰੋਗਰਾਮ ਸਫਲ ਬਣਾਉਣ ਦੀ ਜਿਹੜੀ ਆ ਉਹ ਕਿਰਪਾ ਕਰਨ।
ਅੱਛਾ, ਡਰਾਈਵਰ ਵੀ ਉਸ ਦਿਨ ਹੜਤਾਲ ਤੇ ਰਹਿਣਗੇ ਜੀ, ਸਾਰੇ ਬੰਦ ਰਹਿਣਗੇ ਜੀ?
ਬਿਲਕੁਲ ਜੀ, ਆਪਾਂ ਆਪਣੀਆਂ ਜਥੇਬੰਦੀਆਂ ਦੀਆਂ ਮੀਟਿੰਗਾਂ ਕਰਕੇ ਜਿਹੜਾ ਉਹ ਇਹ ਚੱਕਾ ਜਾਮ ਵਰਗੇ ਪ੍ਰੋਗਰਾਮਾਂ ਦਾ ਜਿਹੜਾ ਉਹ ਆਪਣੀ ਪਲਾਨ ਬਣਾਵਾਂਗੇ।
ਕਿੰਨੀ ਕੁ ਬੱਸਾਂ ਬੰਦ ਰਹਿਣਗੀਆਂ ਜੀ ਪੂਰੇ ਸੂਬੇ 'ਚ?
ਤਕਰੀਬਨ ਸਾਰੇ ਸੂਬੇ ਦੀਆਂ ਜਿੰਨੀਆਂ ਸਰਕਾਰੀ ਤੇ ਪ੍ਰਾਈਵੇਟ ਬੱਸਾਂ ਜਿਹੜੀਆਂ ਬੰਦ ਰਹਿਣਗੀਆਂ ਜੀ ਪੂਰਨ ਤੌਰ ਤੇ।
ਪ੍ਰਾਈਵੇਟ ਬੱਸਾਂ ਵਾਲਿਆਂ ਨੇ ਸਮਰਥਨ ਦਿੱਤਾ ਜੀ ਤੁਹਾਨੂੰ ਇਸ ਚੀਜ਼ ਬਾਰੇ?
ਬਿਲਕੁਲ ਜੀ, ਉਹ ਸਾਰਿਆਂ ਨਾਲ ਗੱਲ ਵੀ ਹੋਈ ਆ, ਪੰਧੇਰ ਸਾਹਿਬ ਦੀ ਸਾਡੀ ਵੀ ਗੱਲ ਹੋਈ ਆ, ਉਹ ਜਿਹੜਾ ਸਾਰਿਆਂ ਨੇ ਹੀ ਇਹ ਹਮਾਇਤ ਕਰਨ ਦਾ ਜਿਹੜਾ ਉਹ ਦਿੱਤਾ ਭਰੋਸਾ।
ਜਿਹੜੀ ਬਾਹਰਲੇ ਸੂਬਿਆਂ ਤੋਂ ਬੱਸਾਂ ਆਉਂਦੀਆਂ, ਫਿਰ ਉਹਨੂੰ ਵੀ ਰੋਕਿਆ ਜਾਏਗਾ ਜੀ?
ਬਿਲਕੁਲ ਜੀ, ਜਦੋਂ ਪੰਜਾਬ ਹੀ ਬੰਦ ਹੋਊਗਾ ਤੇ ਬਾਹਰੋਂ ਬੱਸ ਆਉਣ ਦਾ ਕੋਈ ਮਤਲਬ ਹੀ ਨਹੀਂ। ਜਦੋਂ ਸਾਡੇ ਇੱਥੇ ਸਾਰਾ ਟਰਾਂਸਪੋਰਟ ਸਾਰਾ ਜਿੰਨੇ ਵੀ ਅਦਾਰੇ ਆ, ਸ਼ਟਰ ਬੰਦ ਆ, ਸਾਰਾ ਪੰਜਾਬ ਬੰਦ ਆ, ਤੇ ਉਹ ਮੈਂ ਕਹਿੰਦਾ ਵੀ ਕੋਈ ਵੀ ਆਉਣ ਦੀ ਕੋਈ ਨਹੀਂ ਹੈਗੀ।
ਤੇ ਇਕੱਲੇ ਬੱਸ ਯੂਨੀਅਨ ਕਿ ਹੋਰ ਵੀ ਕਰਮਚਾਰੀ ਤੁਹਾਡੇ ਨਾਲ ਜੁੜੇ ਨੇ?
ਹਾਂ, ਮੈਂ ਦੱਸ ਦੇਣਾ। ਦੇਖੋ, ਮੈਂ ਤਾਂ ਪਹਿਲੋਂ ਪੜ੍ਹਤਾ, ਖੰਨਾ ਸਾਹਿਬ ਕਿਤੇ ਲੇਟ ਹੋ ਗਏ। ਚਾਹੇ ਉਹ ਚ ਬਿਜਲੀ ਮੁਲਾਜ਼ਮ ਹੋਣ, ਚਾਹੇ ਟੋਲ ਟਿਨੋਲ ਜਥੇਬੰਦੀਆਂ ਨਾਲ ਮੈਸੇਜ ਕੀਤੇ ਆ। ਔਰ ਜਿਹੜਾ ਆਪਣਾ 26 ਨੂੰ ਸਾਡਾ ਦਸੰਬਰ ਨੂੰ ਪ੍ਰੋਗਰਾਮ ਆ, ਉਹ ਚ ਸਾਰੀ ਰੂਪਰੇਖਾ ਤੁਹਾਡੇ ਸਾਹਮਣੇ ਆ ਜਾਊਗੀ। ਸਾਰੇ ਸਾਡੇ ਕੋਲ ਆ ਵੀ ਰਹੇ ਆ ਔਰ ਸਾਡਾ ਇੱਥੋਂ ਤੱਕ ਇਹ ਟਰਾਂਸਪੋਰਟਰਾਂ ਦੇ ਜਿਹੜੇ ਮਾਲਕ ਆ, ਮੇਰੀ ਉਹਨਾਂ ਨਾਲ ਵੀ ਗੱਲਬਾਤ ਹੋਈ ਆ, ਉਹ ਵੀ ਆਪਣੇ ਆਪ ਆਉਣਗੇ ਜਾਂ ਨੁਮਾਇੰਦੇ ਭੇਜਣਗੇ ਵੀ ਠੀਕ ਹੈ, ਉਹਨਾਂ ਨੇ ਸਮਰਥਨ ਦਿੱਤਾ ਹੈਗਾ। ਹਾਂਜੀ, ਹੋਰ ਕੋਈ ਸਵਾਲ ਹੋ?
ਠੀਕ ਹੈ। ਪੰਧੇਰ ਸਾਹਿਬ, ਜਿਹੜੀਆਂ
ਸੇਵਾਵਾਂ ਨੇ।
ਹਾਂ, ਠੀਕ ਹੈ। ਦੇਖੋ, ਐਮਰਜੈਂਸੀ ਸੇਵਾਵਾਂ ਵਿੱਚ ਮੈਡੀਕਲ ਸੇਵਾਵਾਂ ਬਹਾਲ ਰਹਿਣਗੀਆਂ। ਉਹਦੇ ਵਿੱਚ ਕੋਈ ਵਿਆਹ ਸ਼ਾਦੀ ਦਾ ਪ੍ਰੋਗਰਾਮ ਹੈਗਾ, ਉਹ ਵੀ ਬਹਾਲ ਰੱਖਿਆ ਜਾਊਗਾ। ਕੋਈ ਆਪਣਾ ਬਾਹਰ ਜਾ ਰਿਹਾ, ਹਵਾਈ ਜਹਾਜ਼ ਦੀ ਟਿਕਟ ਹੈਗੀ ਹੈ ਕਿਸੇ ਕੋਲੇ, ਠੀਕ ਹੈ, ਅਰਜੈਂਟ ਹੈਗਾ, ਉਹ ਵੀ ਅਸੀਂ ਬਹਾਲ ਰੱਖਾਂਗੇ। ਕੋਈ ਮਹਾਰਾਜ ਦਾ ਸਵਾਰਾ ਆ ਰਿਹਾ, ਉਹ ਵੀ ਖਿਆਲ, ਯਾਨੀ ਐਮਰਜੈਂਸੀ ਸੇਵਾਵਾਂ ਤੇ ਕੋਈ ਪਾਬੰਦੀ ਨਹੀਂ ਹੋਊਗੀ ਸਾਡੀ। ਇਹ ਅਸੀਂ ਫੈਸਲਾ ਕਰ ਲਿਆ, ਐਮਰਜੈਂਸੀ ਸੇਵਾਵਾਂ ਉਹਨਾਂ ਹਾਲਾਤਾਂ ਵਿੱਚ ਆਪਾਂ ਬਹਾਲ ਰੱਖਾਂਗੇ।
ਤੇ ਕੋਈ
ਸਾਹਿਬ, ਇੱਕ ਪੈਰਲਲ ਜਿੱਥੇ ਤੁਸੀਂ ਪੀਸੀ ਕਰ ਰਹੇ ਹੋ, 12 ਵਜੇ ਚੰਡੀਗੜ੍ਹ ਦੇ ਵਿੱਚ ਐਸਕੇਐਮ ਦੀ ਵੀ ਇੱਕ ਮੀਟਿੰਗ ਚੱਲ ਰਹੀ ਹੈ। ਉਸ ਮੀਟਿੰਗ ਨੂੰ ਤੁਸੀਂ ਕਿੱਦਾਂ ਦੇਖਦੇ ਹੋ ਔਰ ਤੁਸੀਂ ਉਹਦਾ ਹਿੱਸਾ ਹੋ ਜਾਂ ਨਹੀਂ?
ਦੋ ਗੱਲਾਂ। ਤੁਹਾਨੂੰ ਪਤਾ ਪਟਿਆਲੇ ਆਪਣੀ ਸਾਂਝੀ ਮੀਟਿੰਗ ਹੋਈ ਸੀਗੀ ਔਰ ਉਦੋਂ ਹੀ ਉਹਨਾਂ ਅਨਾਉਂਸਮੈਂਟ ਕਰਤਾ ਸੀ ਵੀ ਜੋ ਮੀਟਿੰਗ ਦੇ ਅੰਦਰ ਗੱਲਬਾਤ ਦਾ, ਡਿਸਕਸ਼ਨ ਦਾ ਏਜੰਡਾ ਬਣਿਆ ਹੈਗਾ ਵੀ ਗਾਹਾਂ ਕਿਵੇਂ ਏਕਤਾ ਬਣ ਸਕੇ ਸਮੁੱਚੀ। ਉਹਨਾਂ ਨੇ ਉਦੋਂ ਹੀ ਸਾਨੂੰ ਕਨਵੇ ਕਰਤਾ ਸੀ ਵੀ ਸਾਡੀ 24 ਨੂੰ ਮੀਟਿੰਗ ਹੈਗੀ ਆ। ਤੇ ਕੱਲ ਜਿਹੜਾ ਪ੍ਰੋਗਰਾਮ ਹੋਇਆ ਦੇਸ਼ ਭਰ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਤੇ, ਜਿਨ੍ਹਾਂ ਵਿੱਚ ਆਪਣੇ ਤੌਰ ਤੇ ਸਾਡੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਵੀ ਟੋਕਨ ਸ਼ਮੂਲੀਅਤ ਕੀਤੀ ਹੈਗੀ ਆ। ਉਹਦੇ ਵਿੱਚ ਬੀਕੇਯੂ ਆਜ਼ਾਦ ਦੇ ਕੁਝ ਸਾਥੀ ਵੀ ਗਏ ਹੈਗੇ ਆ ਔਰ ਬੀਕੇਯੂ ਕ੍ਰਾਂਤੀਕਾਰੀ ਦੇ ਵੀ, ਠੀਕ ਹੈ ਜੀ। ਤੋ ਉਹਨਾਂ ਨੇ ਅੱਜ ਆਪਣਾ ਪ੍ਰੋਗਰਾਮ ਲਿਖ ਕੇ ਗਾਹਾਂ ਅੰਦੋਲਨ ਕਿਵੇਂ ਬਣੇ ਜਾਂ ਅੰਦੋਲਨਾਂ ਦੀ ਕਿਵੇਂ ਹਮਾਇਤ ਕੀਤੀ ਜਾਵੇ, ਅੱਜ ਸ਼ਾਮਾਂ ਨੂੰ ਸਾਰਾ ਕੁਝ ਤੁਹਾਡੇ ਸਾਹਮਣੇ ਆ ਜਾਊਗਾ।
ਪੰਧੇਰ ਸਾਹਿਬ, ਜਿਹੜਾ 27 ਤਰੀਕ ਤੁਸੀਂ ਮਾਰਚ ਕੱਢਣਾ, ਕਿੱਥੋਂ ਕੱਢਣਾ ਜੀ?
ਦੇਖੋ, 27 ਦਾ ਜਿਹੜਾ ਪ੍ਰੋਗਰਾਮ ਹੈਗਾ, ਉਹ ਹੈਗਾ ਪੰਜਾਬ ਬੰਦ ਦੇ ਸੱਦੇ ਨੂੰ ਜਨ ਜਨ ਤੱਕ ਪਹੁੰਚਾਉਣਾ। ਔਰ ਉਹਦੇ ਲਈ 27 ਅਸੀਂ ਉਡੀਕੀਏ ਕੋਈ ਕੱਲ ਵੀ ਪਰਸੋਂ ਵੀ। 27 ਨੂੰ ਪੰਜਾਬ ਤੁਹਾਨੂੰ ਮੁਹਿੰਮ ਦਿਖੂਗੀ। ਮੈਂ ਬਕਾਇਦਾ ਇੱਧਰ ਦੁਬੁਰਜੀ ਤੋਂ ਸ਼ੁਰੂ ਹੋ ਜਾਊਂਗਾ 8 ਵਜੇ ਔਰ ਬੱਸ ਸਟੈਂਡ ਤੱਕ ਆਵਾਂਗੇ ਅਸੀਂ। ਉਹਦੇ ਵਿੱਚ ਢੋਲ ਵੀ ਲੈ ਸਕਦੇ ਹਾਂ, ਪੀਪੇ ਵੀ ਲੈ ਸਕਦੇ ਹਾਂ, ਖੜਕਾ ਕੇ ਸਾਡੇ ਸਪੀਕਰ ਵੀ ਚੱਲਦੇ ਹੋਣਗੇ। ਅਸੀਂ ਦੁਵਰਕੀ ਲਈ ਹੋਊਗੀ, ਹਰ ਦੁਕਾਨ ਤੇ ਜਾ ਕੇ ਹੱਥ ਜੋੜ ਕੇ ਉਹਨੂੰ ਅਪੀਲ ਵੀ ਕਰਾਂਗੇ।
ਜਿਹੜੇ ਵਿਆਹ ਵਾਲੀਆਂ ਗੱਡੀਆਂ ਹੋਣਗੀਆਂ 30 ਤਰੀਕ ਨੂੰ, ਉਹ ਜਾਣ ਦਿੱਤੀ ਜਾਣਗੀਆਂ ਜੀ? ਜੋ ਸਾਹਿਬ
ਹਾਂ, ਦੇਖੋ, ਦੋ ਗੱਲਾਂ। ਵਿਆਹ ਤੇ ਦੇਖੋ, ਜਿੱਥੋਂ ਤੱਕ ਲਾੜਾ ਲਾੜੀ ਦਾ ਸਬੰਧ ਆ, ਉਹਦੇ ਸਬੰਧ ਐਮਰਜੈਂਸੀ ਸੇਵਾਵਾਂ ਅਸੀਂ ਬਹਾਲ ਰੱਖਾਂਗੇ। ਠੀਕ ਹੈ ਜੀ। ਹੋਰ ਜੀ, ਧੰਨਵਾਦ ਜੀ।
ਠੀਕ ਹੈ ਜੀ। ਆਓ ਪੰਧੇਰ ਸਾਹਿਬ।
ਅੰਬੇਦਕਰ ਦੀਆਂ ਨੂੰ ਲੈ ਕੇ ਪਾਰਟੀਆਂ ਆਪਸ ਚ ਲੜਦੀਆਂ, ਕਿਸਾਨਾਂ ਦੇ ਮੁੱਦੇ ਨੂੰ ਲੈ ਕੇ ਕਿਉਂ ਨਹੀਂ ਅੱਗੇ ਹੁੰਦੇ?
हाँ, देखिए, जिस तरह से हमने देखा इशू अब पार्लियामेंट्स में पहले तो कारपोरेट के खिलाफ चलता रहा, उसके बाद जब गृह मंत्री जी बोले हैं तो दूसरा मुद्दा बन गया और उसके बाद फिर धक्का मुक्की वाला मुद्दा पार्लियामेंट में हमें नजर आया। तो ऐसा नहीं लगता भी देश के आम लोगों के लिए देश की पार्लियामेंट चल रही है, जहां आम लोगों को मुखातब हो रहे हैं। ऐसा लगता है भी किसान आंदोलन को टारगेट करने के लिए। बेशक जो अंबेडकर जी के बारे में गृह मंत्री जी ने कहा, वो उचित हम नहीं मानते, ऐसा नहीं बोला जाना चाहिए था। लेकिन विपक्ष हो या सत्ता पक्ष हो, इस बार पार्लियामेंट में किसान मजदूर की आवाज उठने नहीं दी गई। बेशक विपक्ष के लोग खनौरी पर जा रहे हैं, हर का हक है, लेकिन जब इतना बड़ा मुद्दा बनता, हर सियासी पार्टी उसमें अपनी रोटी सेकने का यत्न करती है, हम ऐसा मानते हैं।
आप समझते हैं अंबेडकर की फोटो को लेके, संविधान को लेके, संविधान की जो बातें हैं उसको तो ये मानते नहीं है, बस फोटो के इशू को लेके ये मान रहे हैं।
दो बातें।
आपकी संविधान का भी है ना?
देखिए, दो बातें। आप अंबेडकर जी का अगर सम्मान करते हैं तो अंबेडकर जी ने जो कुछ कहा, उनके समुदाय के लिए क्या किया है? कोई भी सरकार हो तो हमारा इतना दलित, गरीब, पछड़ा वर्ग है, उनके पूरे हिंदुस्तान में उनसे ज्यादतियां होती हैं। नौकरी की सवाल है, बड़ी उनकी दिनचर्या से लेके शाम तक खाने का गुजारा मुश्किल है। आप अगर अंबेडकर जी का नाम लेते हैं तो उस समाज के लिए, उत्थान के लिए आपने क्या किया? उसको आपने सेहत सहूलतें देने के लिए या एजुकेशन देने के क्या कार्यक्रम, वो तो मुझे कहीं नजर नहीं आता। बस उसके नाम को हर पार्टी यूटिलाइज करके उनके समुदाय की वोट लेना चाहती है। वोट का ही मसला है, मुझे तो लगता है और कोई नहीं है।
हालात खराब भी करना चाहते हैं मुल्क में।
या देखिए, ये हमने देखा पंजाब में और देश भर में भी, पंजाब में भी कुछ जगह पर एजेंसियां केंद्र और पंजाब की लगी हुई हैं और किसान मजदूर आंदोलन को डीरेल किस तरह से किया जाए, बयानबाजी भी अभी सुनील जाखड़ जी का बयान भी वो डीरेल कर रहे हैं, अलग अलग तरीके से बयान देके। एक आपको पता है एमपी थे भाजपा के, वो बोल गए थे 700 लड़कियां गायब हो गई आंदोलन से, कुछ कुछ का सर पांव नहीं है। तो इस तरह की हमारे ऊपर छींटाकशी होती रहती है हमें बदनाम करने के लिए। 30 ਦਸੰਬਰ ਨੂੰ ਦੋਵਾਂ ਫੋਰਮਾਂ ਨੇ, ਕਿਸਾਨ ਮਜ਼ਦੂਰ ਮੋਰਚਾ ਅਤੇ ਐਸਕੇਐਮ ਗੈਰ ਰਾਜਨੀਤਿਕ ਵੱਲੋਂ ਉਹਦਾ ਸਮਾਂ ਵੀ ਨਿਸ਼ਚਿਤ ਕਰ ਦਿੱਤਾ ਗਿਆ, 7 ਵਜੇ ਤੋਂ ਲੈ ਕੇ 4 ਵਜੇ ਤੱਕ, ਜਿਹੜਾ ਸਵੇਰ ਤੋਂ ਬੰਦ ਹੋ ਜਾਊਗਾ। ਸ਼ਟਰ ਡਾਊਨ, ਹਰ ਤਰ੍ਹਾਂ ਦਾ ਕੰਪਲੀਟ ਬੰਦ ਜਿਹੜਾ ਵਾ ਉਹ ਸ਼ਾਮ 4 ਵਜੇ ਤੱਕ ਰਹੂਗਾ। ਇਹਦੇ ਲਈ ਸਾਰਿਆਂ ਪੰਜਾਬ ਵਾਸੀਆਂ ਤੋਂ ਅਸੀਂ ਸਹਿਯੋਗ ਦੀ ਮੰਗ ਕੀਤੀ ਹੈਗੀ ਆ। 26 ਨੂੰ ਖਨੌਰੀ ਬਾਰਡਰ ਤੇ 11 ਵਜੇ ਅਸੀਂ ਸੱਦਾ ਪੱਤਰ ਵੀ ਭੇਜੇ, ਪ੍ਰੈਸ ਨੂੰ ਜਾਰੀ ਕਰ ਦਾਂਗੇ। ਜਿੰਨੀਆਂ ਵੀ ਜਥੇਬੰਦੀਆਂ, ਚਾਹੇ ਉਹ ਤੁਸੀਂ ਵਰਕਰ ਯੂਨੀਅਨ ਆ, ਆਸ਼ਾ ਵਰਕਰ ਯੂਨੀਅਨ ਆ, ਟਰੱਕ ਯੂਨੀਅਨ ਆ, ਸਟੂਡੈਂਟ ਯੂਨੀਅਨ ਆ, ਟਰਾਂਸਪੋਰਟ ਯੂਨੀਅਨ ਆ, ਪੀਆਰਟੀਸੀ ਬੱਸ ਮੁਲਾਜ਼ਮ ਯੂਨੀਅਨ ਆ, ਰੋਡਵੇਜ ਬੱਸ ਵਾਲੇ ਯੂਨੀਅਨ ਆ, ਪ੍ਰਾਈਵੇਟ ਬੱਸ ਮੁਲਾਜ਼ਮ ਯੂਨੀਅਨ ਆ, ਪਟਵਾਰੀ ਯੂਨੀਅਨ ਆ, ਕੰਪਿਊਟਰ ਯੂਨੀਅਨ ਆ, ਪਟਵਾਰੀ ਕਾਨੂੰਗੋ ਯੂਨੀਅਨ ਆ, ਯੂਨੀਵਰਸਿਟੀ ਸਟੂਡੈਂਟ ਨੇ, ਕਾਲਜਾਂ ਦੇ ਪ੍ਰੋਫੈਸਰ ਯੂਨੀਅਨ ਨੇ, ਰੇਹੜਾ ਫੜ੍ਹੀ ਵਾਲੇ ਯੂਨੀਅਨ ਆ, ਮਜ਼ਦੂਰ ਯੂਨੀਅਨ ਨੇ, ਭੱਠਾ ਮਜ਼ਦੂਰ ਯੂਨੀਅਨ ਨੇ, ਰਿਕਸ਼ਾ ਯੂਨੀਅਨ, ਆਟੋ ਯੂਨੀਅਨ, ਚੌਂਕੀਦਾਰਾ ਯੂਨੀਅਨ, ਨੰਬਰਦਾਰ ਯੂਨੀਅਨ, ਆੜ੍ਹਤੀ ਯੂਨੀਅਨ, ਪੱਲੇਦਾਰ union, water supply worker union, trade ਯੂਨੀਅਨਾਂ, ਐਡਵੋਕੇਟ ਯੂਨੀਅਨ, ਬਿਜਲੀ ਕਰਮਚਾਰੀ ਯੂਨੀਅਨ, ਸਾਬਕਾ ਸੈਨਿਕ ਯੂਨੀਅਨ ਸਮੇਤ ਹਰ ਤਰ੍ਹਾਂ ਦੇ ਜਿਹੜੇ ਮੁਲਾਜ਼ਮ ਆ, ਉਹਨਾਂ ਨੂੰ ਅਸੀਂ ਸੱਦਾ ਦਿੱਤਾ ਹੈਗਾ ਵਾ। ਔਰ ਇਹ ਸੱਦਾ ਵਾ ਤੁਹਾਡੇ ਤੱਕ ਵੀ ਭੇਜ ਦਾਂਗੇ, ਸੱਦਾ ਪੱਤਰ ਦੇ ਰਹੇ ਹਾਂ। ਔਰ ਇਹਦੇ ਨਾਲ ਦੀ ਨਾਲ ਅੱਜ ਡੱਲੇਵਾਲ ਸਾਹਿਬ ਜੀ ਦਾ ਮਰਨ ਵਰਤ ਜਿਹੜਾ ਵਾ, ਉਹ 29ਵੇਂ ਦਿਨ ਵਿੱਚ ਦਾਖਲ ਹੋ ਚੁੱਕਾ ਵਾ ਤੇ ਜਿਹੜਾ 13 ਫਰਵਰੀ ਤੋਂ ਅੰਦੋਲਨ ਚੱਲ ਰਿਹਾ, ਉਹ ਕਹਿ ਲਓ ਵੀ ਅੱਜ 315ਵੇਂ ਦਿਨ ਵਿੱਚ ਦਾਖਲ ਹੋ ਚੁੱਕਾ ਵਾ। ਜਿਹੜਾ ਪੰਜਾਬ ਬੰਦ ਦੇ ਵਿੱਚ ਅਸੀਂ ਪ੍ਰਚਾਰ ਪ੍ਰੋਪੇਗੈਂਡਾ ਲੈ ਕੇ ਜਾਣਾ ਵਾ, ਪੂਰੇ ਪੰਜਾਬ ਦੇ ਵਿੱਚ ਸਾਰੀਆਂ ਜਥੇਬੰਦੀਆਂ, ਦੋਵਾਂ ਫੋਰਮਾਂ ਦੀਆਂ, ਬਹੁਤ ਸਾਰੀਆਂ ਆਪਣੀਆਂ ਆਜ਼ਾਦ ਤੌਰ ਤੇ ਜਥੇਬੰਦੀਆਂ ਵੀ ਸਾਡੀ ਸਪੋਰਟ ਕਰ ਰਹੀਆਂ। ਇਹ ਚ ਰਹਿ ਗਿਆ ਅਸੀਂ ਜਿਹੜੇ ਟਰਾਂਸਪੋਰਟਰਾਂ ਦੇ ਮਾਲਕ ਆ, ਬਹੁਤ ਸਾਰੀਆਂ ਨਾਲ ਵੀ ਅੱਜ ਫੋਨ ਤੇ ਗੱਲ ਕੀਤੀ ਆ, ਉਹ ਵੀ ਸਾਡੇ ਵਿੱਚ ਸ਼ਾਮਲ ਹੋ ਕੇ ਸਾਡੀ ਹਮਾਇਤ ਕਰਨਗੇ। ਠੀਕ ਹੈ ਜੀ। ਅਸੀਂ 27 ਨੂੰ ਅੰਮ੍ਰਿਤਸਰ ਦੇ ਵਿੱਚ, ਪੂਰਾ ਅੰਮ੍ਰਿਤਸਰ ਲਗਭਗ ਕਹਿ ਲਓ, ਸਾਡੀਆਂ 20 ਜ਼ੋਨਾਂ ਨੇ। ਇਸੇ ਤਰ੍ਹਾਂ ਪੰਜਾਬ ਦੇ ਵਿੱਚ ਚਾਹੇ ਉਹ ਤਰਨਤਾਰਨ ਹੋਵੇ, ਗੁਰਦਾਸਪੁਰ ਹੋਵੇ, ਜਲੰਧਰ ਹੋਵੇ, ਲੁਧਿਆਣਾ ਹੋਵੇ, ਪਟਿਆਲਾ ਹੋਵੇ, ਮੋਹਾਲੀ ਹੋਵੇ, ਰੋਪੜ ਹੋਵੇ, ਹੁਸ਼ਿਆਰਪੁਰ ਹੋਵੇ, ਚਾਹੇ ਬਠਿੰਡਾ ਹੋਵੇ, ਚਾਹੇ ਉਹ ਮਾਨਸਾ ਹੋਵੇ, ਫਿਰੋਜ਼ਪੁਰ ਹੋਵੇ, ਪੰਜਾਬ ਦੇ ਤਮਾਮ ਜ਼ਿਲ੍ਹਿਆਂ ਵਿੱਚ ਪ੍ਰਚਾਰ ਪ੍ਰੋਪੇਗੈਂਡਾ ਆਪਣਾ ਜਾਊਗਾ। ਤੁਹਾਨੂੰ ਲੱਗੂਗਾ 20 ਦੀਆਂ 20 ਜ਼ੋਨਾਂ 27 ਨੂੰ ਸਵੇਰੇ 8 ਵਜੇ ਤੋਂ ਪ੍ਰਚਾਰ ਮੁਹਿੰਮ ਕਰਨਗੀਆਂ, ਚਾਹੇ ਜਲੰਧਰ ਰੋਡ ਹੋਵੇ, ਚਾਹੇ ਮਹਿਤਾ ਰੋਡ ਹੋਵੇ, ਚਾਹੇ ਮਜੀਠਾ ਰੋਡ ਹੋਵੇ, ਸੰਗਤਪੁਰਾ ਰੋਡ, ਅੰਮ੍ਰਿਤਸਰ ਦੀ ਗੱਲ ਕਰ ਰਿਹਾ ਮੈਂ, ਗੁਰੂ ਕਾ ਰੋਡ ਹੋਵੇ, ਅਜਨਾਲਾ ਰੋਡ ਹੋਵੇ, ਅਟਾਰੀ ਰੋਡ ਹੋਵੇ, ਅਗਲੇ ਬੰਨੇ ਝਬਾਲ ਰੋਡ ਹੋਵੇ ਤੇ ਤੋਂ ਬਾਅਦ ਤਰਨਤਾਰਨ ਰੋਡ ਹੋਣ, ਜਿਹੜੀਆਂ ਮੇਨ ਰੋਡਾਂ ਤੇ ਐਨ ਸ਼ੁਰੂ ਕਰਕੇ ਉੱਥੋਂ ਤੇ ਪੂਰੇ ਬੱਸ ਸਟੈਂਡ ਤੱਕ ਹਰ ਘਰ ਘਰ ਦੇ ਵਿੱਚ ਜਿਹੜਾ ਪ੍ਰਚਾਰ ਸਾਡਾ ਲੈ ਕੇ ਜਾਵਾਂਗੇ ਅਸੀਂ। ਇਹ ਸਾਡਾ ਅਸੀਂ ਅੱਜ ਆਪਣੀ ਅੰਮ੍ਰਿਤਸਰ ਦੀ ਜਿਹੜੀ ਮੀਟਿੰਗ ਦਾ ਸੱਦਾ ਅਸੀਂ ਦਿੱਤਾ, ਉਹ ਬੰਦ ਨੂੰ ਸਫਲ ਕਿੱਦਾਂ ਕਰਨਾ, ਕਿਵੇਂ ਸਾਡੇ ਦੁਕਾਨਦਾਰਾਂ ਤੱਕ, ਕਿਵੇਂ ਸਾਡੇ ਛੋਟੇ ਲਘੂ ਉਦਯੋਗ ਤੱਕ, ਕਿਵੇਂ ਸਾਡੇ ਰੇਹੜੀ ਫੜ੍ਹੀ ਵਾਲਿਆਂ ਤੱਕ, ਕਿਵੇਂ ਆ ਸਾਡੇ ਲਾਗੇ ਵੱਲਾ ਸਬਜ਼ੀ ਮੰਡੀ ਹੈਗੀ ਆ, ਸਾਰਿਆਂ ਨੂੰ ਵੀ ਕਿਵੇਂ ਸੱਦਾ ਲੋਕਾਂ ਤੱਕ ਪਹੁੰਚਾਉਣਾ, ਉਹਦਾ ਪ੍ਰੋਗਰਾਮ ਅੱਜ ਅਸੀਂ ਇੱਥੇ ਇਕੱਠੇ ਹੋ ਗਏ ਆ, ਅੱਜ ਬਣਾ ਰਹੇ ਹੈਗੇ। ਇਸੇ ਤਰ੍ਹਾਂ ਪੰਜਾਬ ਦੇ ਵਿੱਚ ਪ੍ਰੋਗਰਾਮ ਬਣ ਰਹੇ ਆ। तो आज जो दोनों फोरमों ने निर्णय लिया है कि लगभग हम लोग 7 से 4 बजे तक 30 सितंबर को जो पंजाब बंद है, उनका टाइमिंग है सुबह 7 बजे से लेके 4 बजे तक। खनौरी बॉर्डर के ऊपर हम लोग 26 को सभी जो ट्रेड यूनियंस है, सैकड़े ट्रेड यूनियंस है हमारे पंजाब में, सभी को हमने न्योता दिया है कि पंजाब बंद में हमारा सहयोग करें, तो उसके लिए सभी को हमने न्योता दे दिया है। और इसी के साथ साथ डल्लेवाल जी का आमरण अनशन 29वें दिन में दाखिल हो गया और हमारा मोर्चा 315 दिन में दाखिल हो चुका है शंभू और खनौरी और रतनपुरा। और अमृतसर में प्रचार मुहिम करने के लिए हम लोग पूरे अमृतसर समेत, जैसे गुरदासपुर है, पठानकोट है, बटाला है, तरन तारन, फिरोजपुर, बठिंडा, इसके साथ मानसा, पटियाला, मोहाली, रोपड़, लुधियाना, जलंधर, पूरे तमाम पंजाब के जिलों